ਨਾ ਕੋਈ ਵੱਧ ਸੇਵਾ ਕਰਦਾ ਸਿਮਰਨ ਕਰਦਾ ਨਾਮ ਜਪਦਾ ਬਾਣੀ ਪੜਦਾ ਉਹਨਾਂ ਦੇ ਸਵਾਲ ਸਾਨੂੰ ਵੀ ਰਹਿੰਦੇ ਨੇ ਸਾਧ ਸੰਗਤ ਤੋਂ ਸਵਾਲ ਪਤਾ ਕੀ ਹੈ ਸਾਰਿਆਂ ਨਾਲ ਵਿਚਰਨਾ ਹੈ ਜਿਹੜਾ ਜਿੰਨੀ ਜ਼ਿਆਦਾ ਬਾਣੀ ਪੜੇਗਾ ਨਾਮ ਜਪੇਗਾ ਸੇਵਾ ਸਿਮਰਨ ਕਰੇਗਾ ਉਹਨੂੰ ਕੋਈ ਨਾ ਕੋਈ ਸਰੀਰਕ ਚੋਲ ਮਾੜੀ ਮੋਟੀ ਬਿੰਗੀ ਰਹਿਣੀ ਹੈ ਉਹਨੇ ਤੰਦਰੁਸਤ ਨਹੀਂ ਹੋਣਾ ਪੂਰੀ ਤਰ੍ਹਾਂ ਮਾੜਾ ਮੋਟਾ ਦੁੱਖ ਰੋਗ ਉਹਨੂੰ ਰਹਣਾ ਹੈ ਜਿਹਨੇ ਨਾਮ ਜਪੜਾ ਇਹ ਕਈਆਂ ਦਾ ਸਵਾਲ ਹੈ भाई साहब असि एणी पढ़ते फिर सामूख सा कर देख ही नहीं रही भाई साहब मैं इनकी बानी पढ़ना फिर मैं ठीक नहीं रहा मोटा रहना ही है जिनी तुम बाढ़ोगे नाम जपोगे सेवा करोंगे माड़ा मोटा दुख किसी ना कि रहना ही है थोड़ा बहुत वो पता क्यों ओन यह है कि तेनों नाम ना विसरे ਗੁਰੂ ਨੇ ਤੈਨੂੰ ਉਹ ਦੁੱਖ ਤਾਂ ਨਾਲ ਦਿੱਤੇ ਹਾਂ ਲੋਕਾਂ ਦੀ ਤਰ੍ਹਾਂ